ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ ਸਾਰੇ ਦੋਸਤਾਂ ਦਾ? ਉਮੀਦ ਕਰਦਾ ਠੀਕ ਠਾਕ ਹੋਵੋਗੇ। ਅੱਜ ਗਏ ਜੀ ਅਸੀਂ ਸ੍ਰੀ ਮੁਕਤਸਰ ਸਾਹਿਬ ਦੁਸਹਿਰੇ ਤੇ ਜਿਹੜੀ ਘੋੜਿਆਂ ਦੀ ਮੰਡੀ ਲੱਗੀ ਉਹ ਵੇਖਣ। ਤੇ ਤੁਹਾਨੂੰ ਪਤਾ ਘੋੜੀਆਂ ਦੀ ਮੰਡੀ ਹੋਵੇ ਤੇ ਸ਼ੌਂਕ ਨਾ ਹੋਵੇ, ਇਹ ਗੱਲ ਕਿਤੇ ਹੋ ਸਕਦੀ ਏ? ਤੇ ਐਂਟਰੀ ਦੇ ਵਿੱਚ ਹੀ ਮੰਡੀ ਦੇ ਬਾਈ ਦੀ ਦੁਕਾਨ ਸੀਗੀ, ਕਿਉਂਕਿ ਨੌਜਵਾਨ ਮੁੰਡੇ ਅੱਜ ਕੱਲ ਸਟਿੱਕਾਂ ਵਗੈਰਾ ਦੇ ਬਹੁਤ ਸ਼ੌਂਕੀ ਨੇ, ਮੇਲਿਆਂ ਦੇ ਵਿੱਚ ਜਾ ਕੇ ਜਾਣ ਲਈ ਹੱਥਾਂ 'ਚ ਫੜੀਆਂ ਹੋਣ। ਤੇ ਮਿਲਾਉਣੇ ਆ ਤੁਹਾਨੂੰ ਬਾਈ ਨੂੰ, ਪੁੱਛਦੇ ਆ ਵੀਰ ਨੂੰ ਵੀ ਕਿਹੜੀਆਂ ਕਿਸ ਕਿਸ ਤਰ੍ਹਾਂ ਦੀਆਂ ਜਿਹੜੀਆਂ ਸਟਿੱਕਾਂ ਜਿਹੜੀਆਂ ਹੁੰਦੀਆਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਹੋ?
ਹਾਂਜੀ, ਵਧੀਆ ਜੀ।
ਬਾਈ ਜੀ, ਕਿੱਦਣ ਦੇ ਆਏ ਹੋਏ ਮੰਡੀ ਦੇ?
ਅਸੀਂ ਤੀਹ ਤਰੀਕ ਦੇ ਸਰ ਜੀ।
ਠੀਕ ਹੈ ਜੀ, ਕਿਵੇਂ ਆ ਮੰਡੀ ਦਾ ਰਿਸਪੌਂਸ?
ਠੀਕ ਹੈ ਵੀਰ ਜੀ, ਪਰ ਉਹਨਾਂ ਮਿਲਿਆ ਨਹੀਂ ਰਿਸਪੌਂਸ।
ਹਾਂਜੀ, ਇਹਨਾਂ ਦਾ ਕੋਈ ਸੀਜ਼ਨ, ਕੁਝ ਪਾਣੀ ਪੂਣੀ ਆਉਣ ਕਰਕੇ?
ਕੁਛ ਪਾਣੀ ਦਾ ਹੋ ਗਿਆ ਜੀ, ਕੁਛ ਵਾਢੀ ਦਾ ਸੀਜ਼ਨ ਚੱਲ ਰਿਹਾ ਜੀ, ਕੁਛ ਇਹ ਹੈ ਹੁਣ ਮੂਹਰੇ ਦੀਵਾਲੀ ਆ ਰਹੀ ਹੈ ਜੀ, ਕਿਉਂਕਿ ਜਿਹੜੇ ਵੱਡੇ ਘਰ ਨੇ ਉਹ ਇੱਥੇ ਨਹੀਂ ਆਏ ਜੀ, ਕਿਉਂਕਿ ਅੱਗੇ ਫਿਰ ਅਗਲਾ ਕਹਿੰਦਾ ਮਾਘੀ ਤੇ ਚਲੇ ਜਾਵਾਂਗੇ।
ਹਾਂਜੀ ਹਾਂਜੀ ਨਹੀਂ ਆਏ,
ਹੁਣ ਮੰਨ ਕੇ ਚੱਲੋ ਵੀ ਇਹ ਤੀਹ ਪਰਸੈਂਟ ਹੀ ਭਰਿਆ ਜੀ ਮੇਲਾ।
ਤੀਹ ਪਰਸੈਂਟ ਭਰਿਆ। ਨਾਲੇ ਇੱਕ ਨਾ ਮਾਘੀ ਵਰੀ ਮੇਲਾ ਮੌਸਮ ਸਹੀ ਹੁੰਦਾ ਹੈ, ਵਿਹਲੇ ਹੁੰਦੇ ਆ ਸਾਰੇ ਕਣਕਾਂ ਬੀਜ ਕੇ, ਇਸ ਲਈ।
ਹਾਂਜੀ, ਵਿਹਲੇ ਜੀ।
ਤੇ ਕਿਹੜਾ ਪਿੰਡ ਵੀਰ ਜੀ ਆਪਣਾ?
ਸਾਡਾ ਨਾਭੇ ਦੇ ਨੇੜੇ ਵੀਰੇ ਗਦਾਈਆ ਪਿੰਡ ਆ ਜੀ।
ਨਾਭੇ ਏਰੀਏ ਚੋਂ। ਤੇ ਦੱਸੋਗੇ ਜੀ ਸਟਿੱਕਾਂ ਦੇ ਬਾਰੇ, ਆਪਣੇ ਕੋਲ ਕਿੰਨੀ ਲੈਂਥ ਤੱਕ ਤੋਂ ਲੈ ਕੇ ਕਿੰਨੀ ਲੈਂਥ ਤੱਕ ਸਟਿੱਕਾਂ ਹੁੰਦੀਆਂ ਹੈ?
ਇਹ ਸਰ ਹੈਗੀ ਦੋ ਫੁੱਟ ਜੀ।
ਠੀਕ ਹੈ ਜੀ।
ਇਹਦੇ ਵਿੱਚ ਢਾਈ ਫੁੱਟ ਵੀ ਆਉਂਦੀ ਹੈ ਸਰ, ਤਿੰਨ ਫੁੱਟ ਵੀ ਆਉਂਦੀ ਹੈ, ਡੇਢ ਫੁੱਟ ਵੀ ਆਉਂਦੀ ਹੈ। ਇਹ ਪੂਰੇ ਬਰਾਸ ਦੀ ਹੈ ਜੀ।
ਠੀਕ ਹੈ ਜੀ, ਬਰਾਸ ਦੀ।
ਹਾਂਜੀ,
ਇਹ ਜਿਹੜਾ ਇਹਦਾ ਕਲਰ ਖਰਾਬ ਵਗੈਰਾ ਤਾਂ ਨਹੀਂ ਹੁੰਦਾ ਛੇਤੀ?
ਨਹੀਂ ਹੁੰਦਾ ਨੀਗਾ ਜੀ।
ਅੱਛਾ ਜੀ,
ਇਹਨੂੰ ਸਿਰਫ ਸਾਫ਼ ਕਰਨ ਵਾਸਤੇ ਬਰਾਸੋ ਆਉਂਦੀ ਹੈ ਜੀ, ਉਹਦੇ ਨਾਲ ਕੈਮੀਕਲ ਹੁੰਦਾ, ਉਹਦੇ ਨਾਲ ਪਾ ਕੇ ਸਾਫ਼ ਹੋ ਜਾਂਦੀ ਹੈ ਜੀ।
ਠੀਕ ਹੈ, ਬਰਾਸੋ ਦੇ ਨਾਲ।
ਹਾਂਜੀ
ਠੀਕ ਹੈ ਜੀ। ਤੇ ਜੇ ਕੋਈ ਆਪਦੀ ਚੁਆਇਸ ਦੀ ਬਣਵਾਉਣੀ ਚਾਹੁੰਦਾ ਹੋਵੇ ਕਸਟਮਰ ਤੁਹਾਡੇ ਕੋਲੋਂ, ਬਣਾ ਦਿੰਦੇ ਜੇ?
ਹਾਂਜੀ, ਉਹ ਬਣਾ ਦਿੰਦੇ ਜੀ, ਬਣਾ ਦਿੰਦੇ ਜੀ।
ਠੀਕ ਹੈ ਜੀ। ਤੇ ਇਹ ਦੱਸੋ ਮਾੜਾ ਜਿਹਾ ਕਿਹੜੇ ਕਿਹੜੀ ਸਾਈਜ਼ ਦੀ, ਕਿੰਨੇ ਕਿੰਨੇ ਦੀ ਸਟਿੱਕ ਜਿਹੜੀ ਤੁਹਾਡੇ ਕੋਲ ਹੈਗੀ ਹੈ?
ਜਿੱਦਾਂ ਇਹ ਪਈ ਹੈ ਜੀ, ਇਹ ਮੰਨ ਕੇ ਚੱਲੋ ਪੰਜ ਸੌ ਰੁਪਏ ਦੀ ਰੇਂਜ 'ਚ ਹੈ ਜੀ।
ਠੀਕ ਹੈ ਜੀ।
ਇਹ ਸਾਰਿਆਂ ਨੂੰ ਸਸਤੀ ਇਹੀ ਹੈ ਜੀ।
ਠੀਕ ਹੈ ਜੀ।
ਇਦੋਂ ਬਾਅਦ ਆ ਜਾਂਦੀ ਹੈ ਸਰ, ਇਹ ਆ ਜਾਂਦੀ ਹੈ ਜੀ, ਇਹ ਹਜ਼ਾਰ ਰੁਪਏ ਦੀ ਹੈ ਜੀ।
ਠੀਕ ਠੀਕ ਹੈ ਜੀ।
ਇਹ ਇੱਕ ਹਜ਼ਾਰ ਰੁਪਏ ਦੀ ਹੈ ਜੀ।
ਇਹ ਹੋਊਗੀ ਦੋ ਢਾਈ ਫੁੱਟ, ਤਿੰਨ ਫੁੱਟ ਹੈ ਜੀ।
ਇਹ ਤਿੰਨ ਫੁੱਟ ਆ ਸਰ। ਹਾਂਜੀ, ਜਿੱਦਾਂ ਇਹ ਕੁਛ ਮਤਲਬ ਖੁੰਡੀ ਦਾ ਕੰਮ ਵੀ ਕਰਦੀ ਹੈ ਤੇ ਘੋੜੇ ਦਾ ਲੋਗੋ ਵੀ ਹੈ ਜੀ ਲੱਗਿਆ।
ਠੀਕ ਹੈ ਜੀ। ਆਹ ਉੱਪਰ ਦੇਤਾ ਘੋੜੇ ਦਾ ਲੋਗੋ ਨਾਲ ਦੇਤਾ ਹੈ। ਬਹੁਤ ਵਧੀਆ ਚੀਜ਼ ਬਣੀ ਆ, ਵੇਖੋ ਹੱਥ ਦੇ ਵਿੱਚ ਮਾੜਾ ਆਸਰੇ ਨਾਲ ਤੁਰਨ ਨੂੰ ਵੀ ਵਧੀਆ ਹੈ। ਬਾਕੀ ਘੋੜਿਆਂ ਦੇ ਸ਼ੌਂਕੀ ਜ਼ਿਆਦਾਤਰ ਫਿਰ ਡਿਮਾਂਡ ਕਰਦੇ ਆ ਘੋੜੇ ਦੀ, ਘੋੜੇ ਵਾਲੀ ਸਟਿੱਕ ਦੀ।
ਜਿੱਦਾਂ ਇਹ ਸ਼ੇਰ ਆ ਗਿਆ ਵੀਰੇ,
ਠੀਕ ਹੈ ਜੀ।
ਇਹ ਵੀ ਤਿੰਨ ਫੁੱਟ ਹਾਈਟ ਆ, ਇਹ ਵੀ ਹਜ਼ਾਰ ਰੁਪਏ ਦੀ ਰੇਂਜ 'ਚ ਹੈ ਸਰ।
ਬੜੀ ਸੋਹਣੀ ਕਾਰਾਗਰੀ ਹੈ ਬਈ ਯਾਰ ਇਹ। ਤੁਹਾਡੀਆਂ ਸਾਰੀਆਂ ਹੈਂਡਮੇਡ ਨੇ, ਆਪ ਤਿਆਰ ਕੀਤੀਆਂ ਹੋਈਆਂ ਤੁਸੀਂ?
ਹਾਂ ਜੀ, ਸਾਰਾ ਹੈਂਡ ਵਰਕ ਕੀਤਾ ਹੋਇਆ, ਆਪਣੇ ਹੱਥੀਂ ਤਿਆਰ ਕੀਤੀਆਂ ਹੋਈਆਂ ਨੇ।
ਪਿੱਤਲ ਜਿਹੜਾ ਲੱਗਾ, ਬਾਂਸ ਦੀ ਜਿਹੜੀ ਸੋਟੀ ਯੂਜ਼ ਕੀਤੀ ਹੈ।
ਇਹ ਇਹਦੇ ਵਿੱਚ ਜੀ ਸਾਰਾ ਪਿੱਤਲ, ਜਿਹੜਾ ਕੋਕਾ ਲੱਗਿਆ ਪਿਆ ਉਹ ਵੀ ਪਿੱਤਲ ਦਾ ਹੋਊਗਾ ਜੀ। ਇਹ ਨਹੀਂ ਹੈਗਾ ਵੀ ਕੋਈ ਲੋਹੇ ਦਾ ਹੋਊਗਾ ਮਟੀਰੀਅਲ।
ਠੀਕ ਹੈ, ਠੀਕ ਹੈ ਜੀ।
ਜੇ ਉਹ ਚੀਜ਼ ਨੂੰ ਸਾਬਤ ਕਰਦਾ ਹੈ, ਉਹ ਆਪਣੇ ਨਾਲ ਜੋ ਚਾਹੁੰਦਾ ਉਹ ਵੀ ਕੁਝ ਕਰ ਸਕਦਾ ਜੀ, ਆਪਾਂ ਇੰਨੀ ਜ਼ਿੰਮੇਵਾਰੀ ਲੈਂਦੇ ਹਾਂ ਇਸ ਚੀਜ਼ ਦੀ।
ਲਓ ਜੀ, ਵੀਰ ਨੇ ਗੱਲ ਹੀ ਨਿਬੇੜਤੀ ਉਹਦਾ ਵੀ ਜਿਹੜੇ ਕੋਕੇ ਸਾਹਿਬ ਦੇ ਪਿੱਤਲ ਦੇ ਆ, ਜੇ ਕੋਈ ਗਲਤ ਸਾਬਤ ਕਰ ਦੇਗਾ ਤੇ ਆਪਾਂ ਦੇਣਦਾਰ ਆ। ਬੜੀ ਵੈਰਾਈਟੀ ਹੈ ਜੀ।
ਇਹਦੇ ਵਿੱਚ ਇੱਕ ਇਹ ਆਉਂਦੀ ਹੈ ਜੀ,
ਇੱਕ ਫੋਲਡ ਵਾਲੀ ਹੈਗੀ ਜੀ ਕੋਈ ਸਟਿੱਕ?
ਹਾਂਜੀ,
ਆ ਲਓ ਜੀ।
ਆ ਖੜੇ ਜੀ। ਇੱਕ ਇਹ ਮਾਡਲ ਆਉਂਦਾ ਜੀ, ਇਹ ਇਹ ਇਸ ਵਾਰ ਨਵਾਂ ਆਇਆ ਜੀ।
ਅੱਛਾ ਜੀ।
ਇਹ ਤਿੰਨ ਜਗ੍ਹਾ ਤੋਂ ਫੋਲਡ ਹੋ ਜਾਂਦੀ ਹੈ ਸਰ ਜੀ, ਇੱਥੋਂ ਹੋ ਜਾਣੀ, ਇੱਥੋਂ, ਇਹ ਕਿੱਟ ਦੇ ਵਿੱਚ ਪੈ ਜਾਣੀ ਹੈ ਜੀ।
ਮੰਨ ਲਓ ਕਿਤੇ ਜਾਣਾ ਹੈ ਤੇ ਇਹਨੂੰ ਕੈਰੀ ਕਰਨਾ ਸੌਖਾ ਹੈ, ਇਹਨੂੰ ਕਿੱਟ ਕਿੱਟ ਦੇ ਵਿੱਚ ਇਹਨੂੰ ਫੋਲਡ
ਹਾਂਜੀ, ਕਿੱਟ ਦੇ ਵਿੱਚ ਜੀ, ਹਾਂਜੀ, ਜਿੱਦਾਂ ਬਾਹਰ ਭੇਜਣੀ ਹੈ ਜੀ, ਇਹ ਜਾ ਸਕਦੀ ਹੈ।
ਚਲੀ ਜਾਂਦੀ ਬਾਹਰ, ਕੋਈ ਦਿੱਕਤ ਨਹੀਂ ਆਉਂਦੀ।
ਹਾਂਜੀ ਹਾਂ, ਨਾ ਕੋਈ ਦਿੱਕਤ ਨਹੀਂ, ਅਸੀਂ ਭੇਜਦੇ ਹਾਂ ਬਾਹਰ ਮਾਲ ਜੀ, ਸਰੀ ਚ, ਕੈਨੇਡਾ ਚ ਵਗੈਰਾ ਭੇਜਦੇ ਹਾਂ ਜੀ।
ਅੱਛਾ ਲਓ ਜੀ, ਸਰੀ ਤੇ ਕੈਨੇਡਾ ਤੱਕ ਬਾਈ ਦੀਆਂ ਬਣੀਆਂ ਹੋਈਆਂ ਸਟਿੱਕਾਂ ਪਹੁੰਚੀਆਂ ਵੀ ਬਿਲਕੁਲ। ਤੇ ਲੱਕੜ ਕਿਹੜੀ ਵੀਰ ਜਿੰਦੇ ਤੇ ਆ?
ਇਹ ਸਰ ਜੀ ਟਾਹਲੀ ਦੀ ਹੁੰਦੀ ਹੈ ਵੀਰੇ।
ਟਾਹਲੀ ਦੀ।
ਹਾਂਜੀ, ਇਹ ਆ ਗਿਆ ਜੀ, ਸ਼ੇਰ ਆ ਗਿਆ,
ਬਿਲਕੁਲ ਜੀ। ਨਹੀਂ ਨਹੀਂ, ਬੜੀ ਸੋਹਣੀ ਕਾਰੀਗਰੀ ਹੈ ਦੋਸਤੋ, ਬਹੁਤ ਸੋਹਣੀਆਂ ਸਟਿੱਕਾਂ, ਫੜਨ 'ਚ ਵੀ ਪਤਾ ਲੱਗਦਾ ਪਿਆ ਹੈ ਇਹ ਤੇ ਪੂਰੀ ਹੈਵੀ ਸਟਿੱਕ ਦਿੱਤੀ ਹੋਈ ਹੈ। ਕਰੋ ਚੈੱਕ, ਨਵਾਂ ਮਾਡਲ ਬਾਈ ਨੇ ਕਹਿੰਦਾ ਐਤਕੀ ਲਾਂਚ ਕੀਤਾ ਇਸ ਸਟਿੱਕ ਦਾ। ਤਿੰਨ ਜਗ੍ਹਾ ਤੋਂ ਫੋਲਡ ਹੋ ਕੇ ਵੀ ਕੈਰੀ ਕਰਨੀ ਬਹੁਤ ਸੌਖੀ ਹੈ।
ਇਹ ਸ਼ੇਰ ਆ ਗਿਆ ਜੀ।
ਵੈਰੀ ਗੁੱਡ ਹੈ। ਇਹਦਾ ਕੀ ਪ੍ਰਾਈਸ ਹੈ ਵੀਰ ਜੀ?
ਇਹ ਪੰਦਰਾਂ ਸੌ ਦੀ ਹੈ ਵੀਰੇ।
ਪੰਦਰਾਂ ਸੌ ਦੀ ਪੂਰੀ ਹੈਵੀ ਸਟਿੱਕ ਹੈ ਦੋਸਤੋ।
ਹਾਂਜੀ,
ਹਾਈਟ ਕਿੰਨੀ ਹੈ ਜੀ?
ਇਹ ਹੈਗੀ ਆ ਸਰ ਚਾਰ ਫੁੱਟ ਜੀ।
ਚਾਰ ਫੁੱਟ ਦੀ ਸਟਿੱਕ ਹੈ ਦੋਸਤੋ, ਬੜੀ ਵਧੀਆ ਹੱਥ 'ਚ ਫੜਨ ਨੂੰ, ਪੂਰੀ ਹੈਵੀ ਨਿੱਗਰ, ਸੇਫਟੀ ਪਰਪਸ ਵੀ ਵਧੀਆ ਹੱਥ 'ਚ ਫੜੀ ਹੋਵੇ ਹਨਾ।
ਹਾਂਜੀ ਹਾਂ, ਇਹ ਬੈਂਤ ਚ ਬਣਿਆ ਬਾਈ, ਜੋ ਮੁਲਾਜ਼ਮਾਂ ਦੇ ਕੋਲ ਹੁੰਦਾ।
ਹਾਂ, ਬੈਂਤ ਦੇ ਵਿੱਚ ਬਣਿਆ ਹੋਇਆ ਹੈ।
ਜਿੱਦਾਂ ਇਹ ਖੁੰਡਾ ਪਿਆ ਜੀ।
ਇਹ ਵੱਡਾ ਖੁੰਡਾ ਜੀ,
ਹਾਂਜੀ, ਇਹਨੂੰ ਬਾਪੂ ਦਾ ਖੁੰਡਾ ਕਹਿ ਦਿੰਦੇ ਨੇ ਜੀ।
ਆ ਜੀ ਬਾਪੂ ਦਾ ਖੁੰਡਾ। ਆਪਾਂ ਆਮ ਕਹੀਦਾ ਵੀ ਕੱਢ ਦੂ ਤੇਰੀਆਂ ਰੜਕਾਂ, ਬਾਪੂ ਦਾ ਖੁੰਡਾ ਬਹੁਤ ਵਧੀਆ ਬਣਿਆ ਹੋਇਆ ਹੈ।
ਹਾਂਜੀ, ਉਹ ਹੈ ਇਹ।
ਇਹਦਾ ਕੀ ਪ੍ਰਾਈਸ ਵੀਰ ਜੀ?
ਇਹ ਸਰ ਜੀ ਤਿੰਨ ਹਜ਼ਾਰ ਦਾ ਵੀਰੇ।
ਤਿੰਨ ਹਜ਼ਾਰ ਦਾ।
ਹਾਂਜੀ,
ਇਹ ਬਾਈ ਮੜ ਹਿੱਟ ਹੁੱਟ ਕੀਤਾ ਟੁੱਟਦਾ ਤਾਂ ਨਹੀਂ ਬੈਂਤ? ਇਹ
ਨਹੀਂ ਨਹੀਂ, ਇਹ ਬੈਂਤ ਨਹੀਂ ਟੁੱਟਦਾ। ਆਪਾਂ ਫੋਲਡਿੰਗ ਵੀ ਬਣਾਉਂਦੇ ਆ ਜੀ, ਦੋ ਜਗ੍ਹਾ ਤੋਂ ਖੁੱਲ ਕੇ ਕਿੱਟ ਦੇ ਵਿੱਚ ਬਾਹਰ ਜਾਂਦਾ ਜਿਹੜਾ, ਉਹ ਵੀ ਬਣਾਉਂਦੇ ਆ, ਉਹ ਛੇ ਹਜ਼ਾਰ ਦਾ ਜੀ।
ਵੱਡਾ ਖੁੰਡਾ ਵੀ ਫੋਲਡ ਵਾਲਾ ਬਣਾਉਂਦੇ ਆ।
ਹਾਂਜੀ ਹਾਂ,
ਲਓ ਵੀ ਦੋਸਤੋ, ਬਾਈ ਕਹਿੰਦਾ ਵੱਡਾ ਖੁੰਡਾ ਵੀ ਬਣਾਉਣੇ ਆ, ਉਹਦਾ ਰੇਟ ਹੈ ਛੇ ਹਜ਼ਾਰ ਰੁਪਈਆ। ਬਾਹਰ ਕਿਸੇ ਨੇ ਕੈਨੇਡਾ, ਆਸਟ੍ਰੇਲੀਆ, ਸਰੀ ਮੰਗਾਉਣਾ ਹੋਵੇ ਤੇ ਵੀਰ ਹੋਰਾਂ ਨਾਲ ਕੰਟੈਕਟ ਕਰ ਸਕਦਾ ਹੈ। ਬਾਈ ਹੋਰਾਂ ਦਾ ਬਈ ਇੱਕ ਨੰਬਰ ਦੱਸੋ ਆਪਦਾ ਪਹਿਲਾਂ ਤਾਂ।
ਸੱਤਰ ਅੱਠ ਉਨਾਸੀ ਜੀ, ਜ਼ੀਰੋ ਇਕਵੰਜਾ ਚੌਦਾਂ ਵੀਰੇ, ਅਠਾਸੀ ਸੱਤ ਸਤਾਈ ਦਸ ਚਾਰ ਨੱਬੇ ਜੀ ਦੂਸਰਾ ਨੂੰ।
ਠੀਕ ਹੈ ਜੀ, ਠੀਕ ਹੈ ਜੀ। ਆਨਲਾਈਨ ਆਰਡਰ ਜਿਹੜਾ ਤੁਹਾਨੂੰ ਦੇਵੇ ਪਹੁੰਚ,
ਆਨਲਾਈਨ ਆਰਡਰ ਹੋਲਸੇਲ ਤੇ ਵੀ ਲੈ ਸਕਦਾ ਜੀ ਆਪਣੇ ਕੋਲੋਂ।
ਠੀਕ ਹੈ ਜੀ। ਕਿੰਨੇ ਦਿਨਾਂ ਬਾਅਦ ਮਤਲਬ ਹੈ ਵੀ ਤੁਸੀਂ ਪਹੁੰਚਾ ਦਿੰਦੇ ਹੋ
ਜਿੱਦਾਂ ਅੱਜ ਆਰਡਰ ਕੀਤਾ, ਅੱਜ ਤੋਂ ਦੋ ਦਿਨਾਂ ਬਾਅਦ ਅਸੀਂ ਮਾਲ ਦੇ ਦਿੰਦੇ ਹਾਂ ਜੀ।
ਮਾਲ ਦੇ? ਇਹ ਬਿਲਕੁਲ ਗਰੰਟੀ ਵਾਲਾ ਮਾਲ ਹੈ ਆਪਣੇ ਕੋਲ।
ਹਾਂਜੀ, ਸਾਰੀ ਜ਼ਿੰਮੇਵਾਰੀ ਹੋਊਗੀ, ਕੋਕਾ ਵੀ ਪਿੱਤਲ ਤੱਕ ਦਾ ਹੋਊਗਾ, ਸਾਰਾ ਪਿੱਤਲ ਹੋਊਗਾ ਵੀਰੇ।
ਤੇ ਇੱਕ ਦੱਸੋ ਕਿਹੜੀ ਕਿਹੜੀ ਮੰਡੀ ਜਾਂਦੇ ਤੁਸੀਂ?
ਅਸੀਂ ਮੰਡੀ ਜਿੱਦਾਂ ਜਗਰਾਉਂ ਹੋ ਗਈ ਜੀ, ਮੁਕਤਸਰ ਸਾਹਿਬ, ਸ੍ਰੀ ਮੁਕਤਸਰ ਸਾਹਿਬ ਹੋ ਗਿਆ ਜੀ।
ਹਾਂਜੀ,
ਹੁਣ ਅਸੀਂ ਦੀਵਾਲੀ ਤੇ ਜਾਵਾਂਗੇ ਜੀ ਅੰਮ੍ਰਿਤਸਰ ਜੀ, ਵਿਸਾਖੀ ਦਾ ਵੀ ਲਾਉਂਦੇ ਆ ਜੀ।
ਅੰਮ੍ਰਿਤਸਰ। ਵੀ ਪੰਜਾਬ ਦੇ ਸਾਰੇ ਮੇਲੇ ਜਿਹੜੇ ਤੁਸੀਂ ਲੁਧਿਆਣੇ।
ਹਾਂਜੀ, ਜਿੱਦਾਂ ਪੀਡੀਐਫ ਲੱਗਦਾ ਜੀ, ਤਲਵੰਡੀ ਲੱਗਦੀ ਆ, ਲੁਧਿਆਣਾ ਯੂਨੀਵਰਸਿਟੀ, ਬਠਿੰਡਾ ਕਿਸਾਨ ਮੇਲਾ ਜੀ, ਸਾਰੇ ਮੇਲੇ ਕਰਦੇ ਆ ਫਰੀਦ।
ਬਿਲਕੁਲ ਜੀ। ਐਤਕੀ ਮੁੱਲਾਪੁਰ ਵੀਰ ਤੁਸੀਂ ਨਹੀਂ ਗਏ ਲੱਗਦਾ, ਜਿਹੜਾ ਉਹਨਾਂ ਲਵਾਇਆ ਟਾਟੋ ਕਿੰਗ ਵਾਲਿਆ ਮੇਲਾ।
ਨਹੀਂ, ਮੁੱਲਾਪੁਰ ਵੈਸੇ ਜਾਂਦੇ ਰਹਿੰਦੇ ਆ ਜੀ ਸਾਡਾ।
ਮੈਂ ਦੋਸਤੋ ਬਾਈ ਹੋਰਾਂ ਕੋਲ ਸਟਿੱਕ ਲਿਆ ਸੀ ਮਾਘੀ ਤੇ, ਤੇ ਉੱਥੇ ਮੈਨੂੰ ਘੱਟੋ ਘੱਟ ਪੰਜਾਹ ਬੰਦਿਆਂ ਨੇ ਪੁੱਛਿਆ ਵੀ ਸਟਿੱਕ ਕਿੱਥੋਂ ਲਈ ਏ।
ਅੱਛਾ ਜੀ।
ਉੱਥੇ ਆਪਣੀ ਸਟਾਲ ਹੈ ਨਹੀਂ ਸੀਗੀ, ਤਾਂ ਕਰਕੇ।
ਹਾਂਜੀ।
ਬਾਕੀ ਬਾਈਆਂ ਦਾ ਵੀ ਪੰਜਾਬ ਦੇ ਸਾਰੇ ਮੇਲੇ ਜਿੰਨੇ ਵੀ ਆ, ਹਰੇਕ ਥਾਂ ਤੇ ਪਹੁੰਚਦੇ ਨੇ ਤੇ ਬਹੁਤ ਵਧੀਆ ਕੰਮ ਹੈ। ਅਸੀਂ ਵੀ ਇਹਨਾਂ ਕੋਲੋਂ ਹਰੇਕ ਮੇਲੇ ਤੇ ਇੱਕ ਅੱਧੀ ਸਟਿੱਕ ਜਾਂ ਕੋਈ ਅਹ, ਡੰਡਾ ਵਗੈਰਾ ਲੈ ਕੇ ਜਾਂਦੇ ਆ।
ਆ ਇਹ ਬੈਨਰ ਦੀ ਫੋਟੋ ਪਵਾ ਦਿਓ ਜੀ ਜ਼ਰੂਰ।
ਇਹ ਬਾਈ ਹੋਰਾਂ ਦਾ ਕਰ ਲਓ ਨੋਟ ਕੰਟੈਕਟ ਨੰਬਰ, ਤੇ ਬੜੀ ਵਧੀਆ ਕੁਆਲਿਟੀ ਹੈ। ਤੇ ਬਾਕੀ ਭਰਾ ਜੀ, ਧੰਨਵਾਦ ਤੁਹਾਡਾ ਟਾਈਮ ਦੇਣ ਦੇ ਲਈ।
ਧੰਨਵਾਦ ਜੀ, ਧੰਨ।
ਲਓ ਜੀ। ਕਰੋ।